ਹੁਣ ਚਾਲੀ ਸਾਲ ਹੋ ਗਏ, ਦੋ ਹਜ਼ਾਰ ਚੌਵੀ ਤਾਈਂ ਸਾਡਾ ਘੱਲੂਘਾਰਾ ਇਹਨਾਂ ਨੇ ਦਿੱਲੀ 'ਚ ਖੇਡਿਆ, ਸ਼ਿਕਾਰ ਖੇਡਿਆ। ਸਭ ਤੋਂ ਭਿਆਨਕ ਪੁਲਿਸ ਫੋਰਸ ਗੁਰਦਾਸਪੁਰ ਜ਼ਿਲ੍ਹੇ ਦੀ ਰਹੀ ਹੈ, ਜਿਹਦੇ ਵਿੱਚ Samant Goel ਵਰਗਿਆਂ ਨੇ, ਦੁਸ਼ਟਾਂ ਨੇ ਬਹੁਤ ਸਾਰੇ ਫਾਲਸ ਐਨਕਾਊਂਟਰ ਕੀਤੇ ਹੈ ਤੇ ਲੋਕਾਂ ਨੂੰ ਘਰਾਂ ਤੋਂ ਚੱਕ ਚੱਕ ਕੇ ਕਿਤੇ ਹੋਰ, ਜਿਵੇਂ ਬੀਬੀ ਜੀ ਉਰੇ ਅ, ਖੜੇ ਆ ਸਾਡੇ ਨਾਲ, ਇਹਨਾਂ ਦੇ ਹਸਬੰਡ ਨੂੰ ਵੀ ਪੁਲਿਸ ਸਟੇਸ਼ਨ ਤੋਂ ਚੱਕ ਕੇ ਅ, ਗੈਰ ਕਾਨੂੰਨੀ ਤਰੀਕੇ ਨਾਲ ਮਾਰਿਆ। ਔਰ ਜਿਹੜਾ Samant Goel ਇੱਥੇ ਤਰਕੀਬਾਂ ਸਿੱਖ ਕੇ ਗਿਆ, ਜਿਹਦੇ ਵਿੱਚ ਉਹਨੇ ਕੈਟ ਕਿਵੇਂ ਪਾਲੀਦੇ ਆ ਤੇ ਚਲਾਈਦੇ ਆ, ਜਿਹੜੇ ਦਾਗੀ ਅਨਸਰ ਹੁੰਦੇ ਹੈਗੇ ਆ ਉਹਨਾਂ ਨੂੰ ਆਪਣੇ ਜੇਬ 'ਚ ਪਾ ਕੇ ਇਹਨਾਂ ਨੇ ਹੁਣ ਉਹ ਰੌ ਦਾ ਮੁਖੀ ਬਣ ਕੇ ਅੰਤਰਰਾਸ਼ਟਰੀ ਪੱਧਰ ਤੇ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਭਾਈ ਨਿੱਜਰ ਤੇ ਗੁਰਪਤਵੰਤ ਸਿੰਘ ਪੰਨੂ ਦੀ ਮਾਰਨ ਦੀ ਸਾਜ਼ਿਸ਼ ਅਮਰੀਕਾ ਤੇ ਕੈਨੇਡਾ ਨੇ ਅ, ਅੰਤਰਰਾਸ਼ਟਰੀ ਪੱਧਰ ਤੇ ਅ, ਪਰੋਲ ਕੇ ਸਾਨੂੰ ਦੱਸਿਆ ਹੈ ਕਿ ਇਹੋ ਜਿਹੀਆਂ ਹਰਕਤਾਂ ਅ, ਦਵਾਲ ਵਰਗੇ, ਨਰਿੰਦਰ ਮੋਦੀ ਦੇ ਕੈਬਨਿਟ ਤੇ ਹੋਰ ਜਿਹੜੇ ਇਹਦੇ ਮਿਨਿਸਟਰ ਹੈ, ਉਹਨਾਂ ਨੇ ਅਮਿਤ ਸ਼ਾਹ ਦੇ ਉੱਤੇ ਸਿੱਧੀ ਉਂਗਲ ਚੱਕੀ ਹੈਗੀ ਹੈ। ਅ, ਇਸ ਦੇਸ਼ 'ਚ ਸਿੱਖ ਹੋਣਾ ਇੱਕ ਜੁਰਮ ਜੁਰਮ ਬਣ ਗਿਆ ਹੈਗਾ।